ਸਾਰੇ ਭਰਾਵਾਂ ਨੂੰ ਬੇਨਤੀ ਆ, ਵੀਡੀਓ ਧਿਆਨ ਨਾਲ ਦੇਖੋ ਥੋੜ੍ਹੀ ਜੀ।
ਛੱਡ ਵੀਡੀਓ।
ਦਾਤਰੀ ਮਾਰੀ ਦਾਤਰੀ ਮਾਰ।
ਦਾਤਰੀ ਮਾਰ। ਆਂਟੀ ਆ ਤੂੰ ਇਹ ਨੂੰਹ ਧੀ ਵਾਲਾ ਕੰਮ ਕਰ ਤੂੰ।
ਨਹੀਂ ਲਾਇਆ ਟਾਈਗਰ ਲਿਆ ਏ, ਇਹ ਟਾਈਗਰ ਲਿਆ ਇਹ ਟਾਈਗਰ ਇਹ ਹੈ। ਹਟ ਯਾਰ, ਹਟ। ਦਾਤਰੀ ਲਿਆ, ਦਾਤਰੀ ਦੀ ਮੈਂ ਵੱਡਾ ਦਾਤਰੀ ਲਿਆ, ਦਾਤਰੀ ਲਿਆ, ਲਿਆ ਦਾਤਰੀ। ਮੈਂ ਦੀ ਤੂੰ ਮੈਂ ਆਈ ਇਹ ਬੁੱਢੀ ਬਾਰੀ ਹੋ ਗਏ ਹੈ। ਪਹਿਲੇ ਮੇਰੇ ਪਿਓ ਵੀ ਖਾ ਗਈ ਹੈ, ਪਹਿਲੇ ਪਿਓ ਵੀ ਖਾ ਗਈ ਤੇਰੇ।
ਇੱਕ ਸਰਦਾਰ ਹੋ ਕੇ, ਇੱਕ ਸਿੱਖ ਹੋ ਕੇ ਬੰਦਾ, ਦਸਤਾਰ ਬੰਨ੍ਹੀ ਹੋਈ ਆ ਬੰਦੇ ਦੇ, ਦਾੜ੍ਹੀ ਕੇਸ ਰੱਖੇ ਹੋਏ ਨੇ, ਕੰਮ ਦੇਖੋ ਕਿੱਦਾਂ ਦਾ ਕਰ ਰਿਹਾ ਇਹ। ਇੱਕ ਬਜ਼ੁਰਗ ਮਾਤਾ ਨੂੰ ਕੁੱਟ ਰਿਹਾ ਇਹ ਬੰਦਾ ਜ਼ਮੀਨ ਦੇ ਪਿੱਛੇ। ਉਹਨੂੰ ਕਹਿ ਰਿਹਾ ਵੀ ਕਾਗਜ਼ 'ਤੇ ਸਾਈਨ ਕਰ। ਬੁਰੇ ਤਰੀਕੇ ਨਾਲ ਕੁੱਟਮਾਰ ਕਰ ਰਿਹਾ ਬਜ਼ੁਰਗ ਮਾਤਾ ਦੀ। ਇਹਦਾ ਪਤਾ ਕਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਭਰਾਵੋ, ਕਿ ਇਹਦਾ ਪਤਾ ਲੱਗ ਸਕੇ। ਹੋਰ ਤੁਸੀਂ ਗੰਦ ਮੰਦ ਬਥੇਰਾ ਸ਼ੇਅਰ ਕਰ ਦਿੰਦੇ ਹੋ, ਹੁਣ ਟਾਈਮ ਆ ਵੀਡੀਓ ਸ਼ੇਅਰ ਕਰੋ। ਇਹਨੇ ਆਪਣੇ ਪੈਰ ਨਾਲ ਉਹਦੀ ਲੱਤ ਖਨੀ ਹੱਥ ਦੱਬਿਆ ਹੋਇਆ ਵਿਚਾਰੀ ਬਜ਼ੁਰਗ ਮਾਤਾ ਦਾ। ਉਹ ਚੀਕਾਂ ਮਾਰ ਰਹੀ ਆ, ਕੋਈ ਛੁਡਾ ਨਹੀਂ ਰਿਹਾ, ਇੱਕ ਬੰਦਾ ਵੀਡੀਓ ਬਣਾ ਰਿਹਾ। ਚਲੋ ਬੰਦੇ ਦਾ ਵਧੀਆ ਵੀਡੀਓ ਬਣਾ ਲਈ ਉਹਨੇ। ਉਹ ਦਾਤੀ ਮਾਰਨ ਜਾ ਰਹੀ ਹੈ ਵੀ ਸਾਡੀ ਵੀਡੀਓ ਕਿਉਂ ਬਣਾ ਰਿਹਾ। ਇਹ ਭਰਾਵੋ ਸ਼ੇਅਰ ਕਰੋ, ਵੱਧ ਤੋਂ ਵੱਧ ਪਤਾ ਕਰੋ ਮਾਤਾ ਬਜ਼ੁਰਗ ਕਿੱਥੇ ਦੀ, ਇਹਦੀ ਹੈਲਪ ਹੋ ਸਕੇ। ਬਹੁਤ ਗਲਤ ਗੱਲ ਆ ਜਿਹੜੇ ਆਪਦੇ ਮਾਂ ਪਿਓ ਨਾਲ ਇੱਦਾਂ ਕਰਦੇ ਨੇ। ਬਹੁਤ ਘਟੀਆ ਗੱਲ ਹੈ ਲੋਕਾਂ ਦੀ। ਤੂੰ ਸਿੱਖ ਸਰਦਾਰ ਹੋ ਕੇ ਦਸਤਾਰ ਬੰਨ੍ਹ ਕੇ ਇੱਦਾਂ ਦੇ ਕੰਮ ਕਰ ਰਿਹਾ, ਫਿੱਟੇ ਮੂੰਹ ਤੇਰੇ ਬੰਦੇ ਇਹੋ ਜਿਹੇ ਦੇ ਜੰਮਣ ਵਾਲੇ ਦੇ ਤੇਰੇ। ਭਰਾਵੋ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ, ਪਤਾ ਲੱਗ ਸਕੇ ਵੀ ਹੈ ਕਿੱਥੇ ਦਾ ਹੈ। ਇਹਦੇ ਬਣਦੀ ਕਾਰਵਾਈ ਹੋਵੇ, ਇਹਨੂੰ ਬਣਦੀ ਸਜ਼ਾ ਮਿਲੇ। ਬਜ਼ੁਰਗ ਮਾਤਾ ਨੂੰ ਕੁੱਟ ਰਿਹਾ ਜੋ। ਇਸ ਵੀਡੀਓ ਨੂੰ ਦੇਖ ਕੇ ਇਹ 'ਤੇ ਕਾਰਵਾਈ ਹੋਣੀ ਚਾਹੀਦੀ ਆ, ਕਾਰਵਾਈ ਕਰਾਉਣਗੇ, ਪਰ ਇਹਦਾ ਪਤਾ ਲੱਗੇ ਵੀ ਵੀਡੀਓ ਹੈ ਕਿਹੜੇ ਪਿੰਡ ਦੀ ਹੈ, ਕਿੱਥੇ ਦੀ ਆ। ਕਿਰਪਾ ਕਰਕੇ ਇਹਨੂੰ ਸ਼ੇਅਰ ਕਰੋ, ਪਤਾ ਲੱਗੇ ਭਰਾਵੋ ਇਹ ਵੀਡੀਓ ਕਿੱਥੇ ਦੀ ਆ, ਮਾਤਾ ਕਿੱਥੇ ਦੀ ਆ, ਮਾਤਾ ਦੀ ਮਦਦ ਹੋ ਸਕੇ। ਬਹੁਤ ਬੁਰਾ ਕੁੱਟਿਆ।